ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਇੱਕ ਰਿਕੁਐਸਟ ਆ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਫੁੱਲ ਵਾਚ ਕਰਿਓ ਜੀ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਹੈਗੀ ਆ ਦਾਲਾਂ ਤੇ, ਤੇ ਦਾਲਾਂ ਨੂੰ ਜਦੋਂ ਆਪਾਂ ਰੱਖਣਾ ਹੁੰਦਾ ਸਟੋਰ ਕਰਕੇ ਤਾਂ ਉਹਨਾਂ ਨੂੰ ਕੀੜਾ ਲੱਗ ਜਾਂਦਾ ਏ, ਤਾਂ ਦਾਲਾਂ ਨੂੰ ਆਪਾਂ ਕਿਸ ਤਰ੍ਹਾਂ ਕੀੜੇ ਤੋਂ ਬਚਾ ਸਕਦੇ ਹਾਂ ਉਸ ਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਜ਼ਿਆਦਾਤਰ ਇਹ ਜਿਹੜਾ ਕੀੜਾ ਹੈ ਉਹ ਬਰਸਾਤੀ ਮੌਸਮ ਹੁੰਦਾ ਜਦੋਂ, ਉਦੋਂ ਲੱਗਦਾ ਏ। ਨਾਰਮਲ ਜਦੋਂ ਆਪਾਂ ਜ਼ਿਆਦਾ ਕੁਆਂਟਿਟੀ ਦੇ ਵਿੱਚ ਦਾਲਾਂ ਲੈ ਲੈਂਦੇ ਹਾਂ ਤਾਂ ਉਦੋਂ ਵੀ ਇਹਦਾ ਲੱਗਣ ਦਾ ਚਾਂਸ ਹੁੰਦਾ ਏ। ਕਈ ਵਾਰ ਵੱਡੇ ਪਰਿਵਾਰ ਹੁੰਦੇ ਆ ਤਾਂ ਉਹ ਜ਼ਿਆਦਾ ਲੈ ਲੈਂਦੇ ਆ ਦਾਲਾਂ, ਤਾਂ ਉਸ ਹਿਸਾਬ ਨਾਲ ਮਤਲਬ ਕੀੜਾ ਲੱਗਣ ਦਾ ਡਰ ਰਹਿੰਦਾ ਏ ਉਦੋਂ। ਹਾਂਜੀ, ਦਾਲਾਂ ਨੂੰ ਕੀੜੇ ਤੋਂ ਬਚਾਉਣ ਲਈ ਆਪਾਂ ਕੀ ਕਰਨਾ, ਪਹਿਲਾਂ ਤਾਂ ਮੈਂ ਇੱਥੇ ਜਿਹੜੇ ਡੱਬੇ ਸੀ ਸਾਰੇ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਏ ਆ। ਸਾਫ਼ ਕਰਕੇ ਇਹਨਾਂ ਨੂੰ ਧੁੱਪ ਲਗਾ ਲਈ ਸੀ ਅਤੇ ਧੁੱਪ ਲਗਾਉਣ ਤੋਂ ਬਾਅਦ ਹੀ ਆਪਾਂ ਦਾਲਾਂ ਨੇ ਜਿਹੜੀਆਂ ਡੱਬਿਆਂ ਦੇ ਵਿੱਚ ਪਾਉਣੀਆਂ ਨੇ। ਪਹਿਲਾਂ ਆਪਾਂ ਦਾਲਾਂ ਨੇ ਡੱਬਿਆਂ 'ਚ ਪਾ ਲੈਂਦੇ ਹਾਂ। ਦਾਲਾਂ ਵੀ ਹੁਣ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ ਨੇ, ਤਾਂ ਆਪਾਂ ਨੂੰ ਇਹਨਾਂ ਨੂੰ ਬਚਾ ਕੇ ਹੀ ਰੱਖਣਾ ਪੈਣਾ ਹੈ ਕੀੜੇ ਵਗੈਰਾ ਤੋਂ। ਵੀਡੀਓ ਵਧੀਆ ਲੱਗੀ ਹੋਵੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਅਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਵਿਊਅਰ ਵੀ ਨੇ ਉਹ ਵੀ ਮੇਰੇ ਚੈਨਲ ਦੇ ਨਾਲ ਜੁੜ ਸਕਣ। ਜੇਕਰ ਆਪਾਂ ਦਾਲਾਂ ਨੂੰ ਮਹੀਨੇ ਵਿੱਚ ਇੱਕ ਦੋ ਵਾਰ ਧੁੱਪ ਲਗਾ ਦਈਏ ਤਾਂ ਵੀ ਇਹ ਕੀੜਾ ਲੱਗਣ ਦਾ ਡਰ ਨਹੀਂ ਰਹਿੰਦਾ ਦਾਲਾਂ ਨੂੰ। ਪਲਾਸਟਿਕ ਦੇ ਕੰਟੇਨਰ ਲੈਣ ਦੀ ਬਜਾਏ ਤੁਸੀਂ ਕੱਚ ਦੇ ਕੰਟੇਨਰ ਵੀ ਲੈ ਸਕਦੇ ਹੋ, ਉਹਦੇ ਵਿੱਚ ਵੀ ਆਪਣੇ ਜਿਹੜੇ ਕੀੜਾ ਨਹੀਂ ਲੱਗਦਾ ਦਾਲਾਂ ਨੂੰ। ਜ਼ਿਆਦਾਤਰ ਬਲੈਕ ਚਨੇ ਹੋ ਗਏ ਜਾਂ ਫਿਰ ਵਾਈਟ ਚਨੇ ਹੋ ਗਏ, ਇਹਨਾਂ ਨੂੰ ਜ਼ਿਆਦਾਤਰ ਕੀੜਾ ਲੱਗ ਜਾਂਦਾ ਹੈ। ਹੁਣ ਆਪਾਂ ਕੀੜੇ ਨੂੰ ਨਾ ਲੱਗੇ ਆਪਣੀ ਦਾਲਾਂ ਨੂੰ ਕੀੜਾ, ਤਾਂ ਉਹਦੇ ਲਈ ਆਪਾਂ ਦੋ ਤਰੀਕੇ ਤੁਹਾਨੂੰ ਦੱਸਦੇ ਹਾਂ। ਪਹਿਲੇ ਤਰੀਕੇ ਵਿੱਚ ਆਪਾਂ ਇੱਥੇ ਲਏ ਆ ਲੌਂਗ। ਇੱਥੇ ਆਪਾਂ ਮਲਮਲ ਦਾ ਕੱਪੜਾ ਲੈ ਲਿਆ ਹੈ। ਤੁਸੀਂ ਮਲਮਲ ਦਾ ਕੱਪੜਾ ਲੈਣਾ ਹੈ ਤਾਂ ਜੋ ਜਿਹੜੀ ਇਹਦੀ ਸਮੈਲ ਆ ਉਹ ਕੱਪੜੇ ਦੇ ਵਿੱਚੋਂ ਬਾਹਰ ਜਾਵੇ ਅਤੇ ਜਿਹੜੀਆਂ ਆਪਣੀਆਂ ਦਾਲਾਂ ਨੇ ਉਹਨਾਂ ਨੂੰ ਕੀੜਾ ਨਾ ਲੱਗੇ। ਇੱਦਾਂ ਆਪਾਂ ਲੌਂਗ ਲੈ ਲੈਣੇ ਆ ਚਾਰ ਕੁ ਅਤੇ ਉਹਨਾਂ ਨੂੰ ਗੱਠ ਬੰਨ੍ਹ ਦੇਣੀ ਆ।
ਇਹ ਜ਼ਿਆਦਾ ਟਾਈਮ ਤੱਕ ਲੌਂਗ ਨੇ ਜਿਹੜੇ ਆਪਣੇ ਚਲੇ ਜਾਂਦੇ ਆ ਦਾਲਾਂ ਦੇ ਵਿੱਚ। ਅਗਲੀ ਵਾਰ ਵੀ ਜਦ ਤੁਸੀਂ ਦਾਲਾਂ ਰੱਖਣੀਆਂ ਨੇ ਡੱਬਿਆਂ 'ਚ ਪਾ ਕੇ, ਤਾਂ ਇਹੀ ਜਿਹੜੀਆਂ ਆਪਣੀਆਂ ਗੱਠਾਂ ਬੰਨ੍ਹ ਕੇ ਵਿੱਚ ਪਾਈਆਂ ਹੋਇਆ ਲੌਂਗ ਆ, ਇਹੀ ਕੰਮ ਆ ਜਾਏਗਾ ਆਪਣਾ। ਤੁਸੀਂ ਲੌਂਗਾਂ ਦੀ ਬਜਾਏ ਤੇ ਇਲਾਇਚੀ ਜਾਂ ਫਿਰ ਤੇਜ ਪੱਤਾ ਹੁੰਦਾ ਏ, ਉਹ ਵੀ ਲੈ ਸਕਦੇ ਹੋ। ਹਾਂਜੀ, ਦੋ ਤਿੰਨ ਆਪਾਂ ਨੇ ਬੰਨ੍ਹ ਲਿਆ ਏ, ਦੋ ਤਿੰਨ ਇਹਦੀਆਂ ਉਹ ਬਣਾ ਲਈਆਂ ਨੇ ਆਪਾਂ ਨੇ ਗੱਠਾਂ ਦੇ ਕੇ, ਤੇ ਇਹਨਾਂ ਨੂੰ ਆਪਾਂ ਡੱਬੇ 'ਚ ਪਾਵਾਂਗੇ ਦਾਲਾਂ ਵਾਲੇ 'ਚ। ਇਸ ਤਰ੍ਹਾਂ ਤੁਸੀਂ ਵਿੱਚ ਰੱਖ ਦਿਓ ਇਹਦੇ, ਬਿਲਕੁਲ ਆਪਣੀ ਦਾਲ ਨੂੰ ਜਿਹੜਾ ਕੀੜਾ ਨਹੀਂ ਲੱਗੇਗਾ। ਤੇ ਅਗਲੇ ਤਰੀਕੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ, ਇੱਥੇ ਆਪਾਂ ਲਏ ਨੇ ਕੜ੍ਹੀ ਪੱਤਾ, ਆਪਣੇ ਘਰ ਦੇ ਵਿੱਚ ਹੀ ਲੱਗਿਆ ਹੋਇਆ ਕੜ੍ਹੀ ਪੱਤੇ ਦਾ ਦਰਖਤ। ਕਿਸੇ ਦਿਨ ਮੈਂ ਤੁਹਾਨੂੰ ਉਹਦੀ ਵੀ ਵੀਡੀਓ ਸ਼ੇਅਰ ਕਰਾਂਗੀ ਕਿਚਨ ਗਾਰਡਨ ਦੀ ਆਪਣੇ ਦੀ। ਤੇ ਆਪਾਂ ਇੱਥੇ ਕੜ੍ਹੀ ਪੱਤੇ ਦੇ ਲੈ ਲਏ ਆ, ਇੱਕ ਡੰਡੀ ਤੋੜ ਲਿਆਂਦੀ ਸੀ, ਦੋ ਡੰਡੀਆਂ ਮੈਂ। ਤੇ ਇੱਦਾਂ ਇਹਦੇ ਪੱਤੇ ਲੈਣੇ ਆ ਆਪਾਂ ਨੇ, ਤੋੜ ਲੈਣੇ ਆ ਪੱਤੇ। ਜਿੰਨੀ ਕੁ ਤੁਹਾਨੂੰ ਜ਼ਰੂਰਤ ਆ ਉਨੇ ਕੁ ਪੱਤੇ ਆਪਾਂ ਲੈ ਲੈਣੇ ਆ। ਅੱਜ ਦੇ ਟਾਈਮ ਵਿੱਚ ਹਰ ਇੱਕ ਚੀਜ਼ ਆ ਜਿਹੜੀ ਬਹੁਤ ਜ਼ਿਆਦਾ ਮਹਿੰਗੀ ਹੋ ਗਈ ਆ, ਬਹੁਤ ਜ਼ਿਆਦਾ ਕੋਸਟਲੀ ਹੋ ਗਈ ਹੈ। ਹਰ ਇੱਕ ਚੀਜ਼ ਨੂੰ ਆਪਾਂ ਨੂੰ ਘਰ ਦੇ ਵਿੱਚ ਸੰਭਾਲ ਕੇ ਰੱਖਣਾ ਚਾਹੀਦਾ। ਇੱਦਾਂ ਆਪਾਂ ਕੜ੍ਹੀ ਪੱਤੇ ਲੈ ਲਏ ਆ। ਤੁਸੀਂ ਇਹਨੂੰ ਇੱਦਾਂ ਡਾਇਰੈਕਟ ਵੀ ਪਾ ਸਕਦੇ ਹੋ ਦਾਲ ਦੇ ਵਿੱਚ, ਤੇ ਆਪਾਂ ਇੱਥੇ ਮਲਮਲ ਦੇ ਕੱਪੜੇ ਦੇ ਵਿੱਚ ਹੀ ਪਾਵਾਂਗੇ। ਇਹਨੂੰ ਰੱਖ ਰੱਖਾਂਗੇ ਮਲਮਲ ਦੇ ਕੱਪੜੇ ਵਿੱਚ ਗੱਠ ਬੰਨ੍ਹ ਕੇ, ਕਿਉਂਕਿ ਇਹ ਪੱਤੇ ਆਪਣੇ ਸੁੱਕ ਜਾਂਦੇ ਆ ਜਲਦੀ ਤੇ ਫਿਰ ਦਾਲ ਦੇ ਵਿੱਚ ਇਹ ਚਲੇ ਜਾਂਦੇ ਆ। ਤੇ ਆਪਾਂ ਇੱਦਾਂ ਪੋਟਲੀ ਬਣਾ ਲੈਣੀ ਆ ਇੱਕ ਛੋਟੀ ਜਿਹੀ ਇਹਦੀ ਵੀ, ਤੇ ਗੰਢ ਦੇ ਦੇਣੀ ਆ ਉੱਤੋਂ। ਇਹਨੂੰ ਵੀ ਆਪਾਂ ਦਾਲ ਦੇ ਵਿੱਚ ਲੌਂਗਾਂ ਦੀ ਤਰ੍ਹਾਂ ਹੀ ਰੱਖ ਦੇਵਾਂਗੇ। ਜਦੋਂ ਇਹ ਪੱਤੇ ਸੁੱਕ ਜਾਣ ਤਾਂ ਇਹਨਾਂ ਨੂੰ ਦੁਬਾਰਾ ਆਪਾਂ ਚੇਂਜ ਕਰ ਸਕਦੇ ਹਾਂ ਪੋਟਲੀਆਂ ਨੂੰ। ਦੁਬਾਰਾ ਇਹਦੇ ਵਿੱਚ ਪੱਤੇ ਰੱਖ ਕੇ ਆਪਾਂ ਦੁਬਾਰਾ ਦਾਲਾਂ ਦੇ ਵਿੱਚ ਰੱਖ ਸਕਦੇ ਹਾਂ। ਤੇਜ ਪ ਜਿਹੜਾ ਤੇਜ ਪੱਤਾ ਹੁੰਦਾ ਜਾਂ ਫਿਰ ਕੜ੍ਹੀ ਪੱਤਾ ਹੁੰਦਾ, ਇਹਦੀ ਜਿਹੜੀ ਸਮੈਲ ਆ ਬਹੁਤ ਜ਼ਿਆਦਾ ਸਟਰੋਂਗ ਹੁੰਦੀ ਆ ਲੌਂਗਾਂ ਦੀ ਤਰ੍ਹਾਂ, ਤੇ ਇਹਦੇ ਨਾਲ ਜਿਹੜਾ ਇਹ ਕੀੜਾ ਉਹ ਬਿਲਕੁਲ ਵੀ ਦਾਲ ਨੂੰ ਨਹੀਂ ਲੱਗਦਾ।
ਇੱਦਾਂ ਆਪਾਂ ਮੂੰਗੀ ਦੀ ਦਾਲ ਦੇ ਵਿੱਚ ਵੀ ਇਹਨੂੰ ਰੱਖ ਦੇਵਾਂਗੇ। ਤੇ ਇੱਧਰ ਚੌਲ ਨੇ ਆਪਣੇ ਕੋਲੇ, ਚੌਲਾਂ ਦੇ ਵਿੱਚ ਵੀ ਆਪਾਂ ਇਹਨੂੰ ਕੜ੍ਹੀ ਪੱਤੇ ਨੂੰ ਇੱਦਾਂ ਹੀ ਰੱਖ ਦੇਵਾਂਗੇ। ਚੌਲਾਂ ਦੇ ਵਿੱਚ ਵੀ ਸੁਸਰੀ ਜਿਹੀ ਪੈ ਜਾਂਦੀ ਹੈ ਕਈ ਵਾਰ। ਤੇ ਅੱਜ ਦਾ ਤੁਹਾਨੂੰ ਇਹ ਦਾਲਾਂ ਨੂੰ ਸਾਂਭਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਨ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।